ਸਤਿ ਸ਼੍ਰੀ ਅਕਾਲ ਅਮਿਤ ਕਰਨੀਆਂ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੋ ਵੱਡੀਆਂ ਖਬਰਾਂ ਦੇ ਬਾਰੇ ਜਾਣਾਂਗੇ ਇੱਕ ਤੇ ਭਾਈ ਅਮਰਤਪਾਲ ਦੀ ਆਡੀਓ ਵਿਕਰਮ ਮਜੀਠੀਆ ਦੇ ਕੋਲ ਕਿਸ ਤਰ੍ਹਾਂ ਪਹੁੰਚੀ ਔਰ ਦੂਸਰਾ ਚੁੱਟੇ ਦਾ ਤੰਦਾ ਕਰਨ ਵਾਲੀ ਲੇਡੀ ਪੁਲਿਸ ਕਾਂਸਟੇਬਲ ਅਮਨਦੀਪ ਕੌਰ ਦੇ ਖਿਲਾਫ ਆਵਾਮ ਜੋ ਮੰਗ ਕਰ ਰਹੀ ਸੀ ਸੀਐਮ ਭਗਵੰਤ ਮਾਨ ਨੇ ਕੀ ਵੱਡਾ ਐਕਸ਼ਨ ਲੈ ਲਿਆ ਹੈਗਾ ਵਾ ਇਸ ਦੇ ਬਾਰੇ ਜਾਣਾਂਗੇ ਸੋ ਚਲ ਕੇ ਵੀਡੀਓ ਵੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਹਾਂਜੀ ਪੰਜਾਬ ਵਾਲੇ ਉਹ ਸਸਰੀ ਕਾਲ ਜਿਵੇਂ ਕਿ ਦੋ ਵੱਡੀਆਂ ਖਬਰਾਂ ਤੇ ਅੱਜ ਤੁਹਾਡੇ ਨਾਲ ਚਰਚਾ ਕਰਨੀ ਆ ਜਿਵੇਂ ਕਿ ਇੱਕ ਵਿਕਰਮ ਸਿੰਘ ਮਜੀਠੀਆ ਕੋਲ ਭਾਈ ਅਮਰਪਾਲ ਸਿੰਘ ਦੀ ਆਡੀਓ ਕਿਵੇਂ ਪਹੁੰਚਦੀ ਹੈ ਇੱਕ ਤਾਂ ਇਹ ਖਬਰ ਪਹਿਲੀ ਖਬਰ ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਜਿਨ੍ਹਾਂ ਨੂੰ ਪੂਰਾ ਪੰਜਾਬ ਕੋਸ ਰਿਹਾ ਸੀ ਕਿ ਭਾਈ ਜਿਹੜੀ ਕੌਂਸਲ ਬਠਿੰਡੇ ਵਾਲੀ ਹੈ ਉਦੇ ਘਰ ਦੇ ਉੱਤੇ ਬਲਡੋਜ਼ਰ ਚੱਲਣੇ ਚਾਹੀਦੇ ਆ ਔਰ ਅੱਜ ਭਗਵੰਤ ਮਾਨ ਨੇ ਆਪਣਾ ਇੱਕ ਬਹੁਤ ਵੱਡਾ ਵਾਅਦਾ ਜਿਹੜਾ ਕਿ ਪੂਰਾ ਕਰ ਦਿੱਤਾ ਪੰਜਾਬ ਵਾਸੀਆਂ ਦੇ ਸਾਹਮਣੇ ਨੇ ਮੀਡੀਆ ਦੇ ਵਿੱਚ ਬੋਲਿਆ ਸੀ ਕਿ ਅਸੀਂ ਉਹਨਾਂ ਦੇ ਘਰ ਤੇ ਬਲਡੋਜ਼ਰ ਚਲਾਵਾਂਗੇ ਯਾਨੀ ਕਿਸੇ ਵੀ ਪੁਲਿਸ ਅਫਸਰ ਨੂੰ ਜਾਂ ਸਾਡਾ ਲੀਡਰ ਨਹੀਂ ਬਖਸ਼ਾਂਗੇ ਪਰ ਅੱਜ ਤੁਹਾਡੇ ਸਾਹਮਣੇ ਭਗਵੰਤ ਮਾਨ ਕਿਵੇਂ ਉਹਨਾਂ ਦੇ ਘਰ ਦੇ ਉੱਤੇ ਬਲਡੋਜ਼ਰ ਚਲਾ ਰਹੇ ਨੇ ਔਰ ਦੂਜੇ ਪਾਸੇ ਮਜੀਠੀਆ ਸਾਹਿਬ ਆ ਜਿਹੜੇ ਬੇਕਰਮ ਸਿੰਘ ਮਜੀਠੀਆ ਕੋਲ ਭਾਈ ਅਮਰਪਾਲ ਸਿੰਘ ਦੀ ਆਰੀਓ ਕਿਵੇਂ ਆਉਂਦੀ ਆ ਆ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੀ ਕਾਂਸਟੇਬਲ ਦੀ ਖਬਰ ਆ ਅਗਲੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਸੁਣੋ ਜਦ ਤਨੀ ਜੋਤ ਸਿੰਘ ਸਮਰਾਪ ਤੇ ਪੰਪਥੇ ਅਟੈਕ ਹੋਇਆ ਉਹਦੇ ਕੁਝ ਹੋਰ ਸਾਥੀਆਂ ਤੇ ਅਟੈਕ ਹੋਇਆ ਮਜੀਠੀਆ ਨੇ ਇੱਕ ਤਰ੍ਹਾਂ ਨਾਲ ਹੁਣ ਦੂਸਰੇ ਪਾਸੇ ਆ ਗਏ ਤਾਂ ਅਮਰਪਾਲ ਸਿੰਘ ਜਾਂ ਸੰਬੰਧਤ ਤੁਹਾਡੇ ਨੂੰ ਜੀ ਸਵਾਲਾਂ ਦੇ ਘਟਾਰੇ ਚ ਖੜਾ ਕੀਤਾ ਸਰਕਾਰ ਸਮੇਤ ਕਿ ਭਾਈ ਮੇਰੇ ਤੇ ਜਿਹੜੇ ਅਟੈਕ ਹੋ ਰਿਹਾ ਉਹ 조ੜਿਆ ਕੀ ਹੈ ਕਿ ਗੈਂਗਸਟਰ ਲਿੰਕ ਹੈ ਜੀ ਤਾਂ ਹਮਲੇ ਹੋ ਰਹੇ ਕਿਧਰ ਤੋਂ ਹੋ ਰਹੇ ਮਤਲਬ ਕਿ ਮਜੀਠੀ ਇਹਨੂੰ ਦੇਖੋ ਕਿ ਆਪਣੀ ਗੱਲ ਜਿਹੜੀ ਉਹ ਕਿਸ ਢੰਗ ਨਾਲ ਰੱਖ ਦਿੱਤੀ ਕਿ ਭਾਈ ਉਹ ਦੱਸਿਆ ਸੀ ਇਹਨਾਂ ਨੇ ਕਿ ਇਹ ਤੋਂ ਮੇਰੇ ਘਰ ਤੱਕ ਆ ਗਿਆ ਜੀ ਇਨਸ਼ਾ ਅੱਲਾਹ ਵਾਹਿਬੀ ਟੋਟੀ ਵਾਲਾ ਵੀ ਆ ਗਿਆ ਵਿੱਚ ਸਾਰਾ ਮਸਲਾ ਆ ਗਿਆ ਹੁਣ ਅੱਗੇ ਤੁਰ ਲੋ ਜਿਹੜੀ ਉਹ ਤੁਸੀਂ ਗੱਲਬਾਤ ਸੁਣ ਰਹੇ ਹੋ ਅਮਰਤਾਪਾਲ ਸਿੰਘ ਜੀ ਹੁਣ ਦੇਖੋ ਇਹਦੇ 'ਚ ਵੀ ਇੱਕ ਚੀਜ਼ ਗਾਹ ਹੋ ਰਿਹਾ ਕਿ ਜਿਹੜੀ ਅੱਜ ਤੁਸੀਂ 메인ਸਟ੍ਰੀਮ ਮੀਡੀਆ ਦੀ ਕਵਰੇਜ ਦੇਖੋਗੇ ਉਹ ਤਾਂ ਭਰਪੂਰ ਆ। ਜੀ। ਪਰ ਜਿਹੜਾ ਵੈੱਬ ਪੱਤਰਕਾਰਤਾ ਦਾ ਸਿਸਟਮ ਆ ਉਹ ਬਿਲਕੁਲ ਇਹਦੇ ਤੇ ਖਾਮੋਸ਼ ਹੋ ਜਾਂਦਾ ਹੈ। ਉਹ ਕਬਟਾ ਕਰਨੇ ਕਿ ਅਮਰਤਪਾਲ ਸਿੰਘ ਦੀ ਹਮਾਇਤ ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਵੱਡੀ ਹੈ। ਤਾਂ ਉਹ ਜਿੰਝਾ ਤੋਂ ਵੀ ਕਿਸੇ ਨੇ ਕੋਈ ਸਵਾਲ ਕਰਾ ਟ੍ਰੋਲਿੰਗ ਵਗੈਰਾ ਜਿਹੜੀ ਆ ਹੁੰਦੀ ਆ ਤਾਂ ਗੱਲ ਕੀ ਹੈ ਕਿ ਹਉ ਦੂਜੇ ਪੱਖ ਤੋਂ ਜਿਹੜੀ ਉਹ ਕਨਵਰਸੇਸ਼ਨ ਜਿਹੜੀ ਕੀਤੀ ਗਈ ਆ। ਹਮ। ਇਹ ਕਿ ਕੀਤੀ ਗਈ ਆ, ਵਾਇਰਲ ਕੀਤੀ ਗਈ ਆ। ਜੀ। ਦੇਖੋ ਅਸੀਂ ਕਿਸੇ ਗੱਲ ਦੀ ਕਹ ਲੋ ਇੱਕ ਡਿਸਕਲੇਮਰ ਹੁੰਦਾ ਕਿ ਪੁਸ਼ਟੀ ਨਹੀਂ ਕਰਦੇ ਪਰ ਇੱਥੇ ਇੱਕ ਪੁਸ਼ਟੀ ਵੀ ਆ ਜੀ ਮਤਲਬ ਕਿ ਇਥੋਂ ਹੁੰਦੀ ਹੈ ਨਾ ਕਿ ਆਡੀਓ ਆ ਕੋਈ ਤੇ ਆਪਾਂ ਕਹਿੰਦੇ ਕਿ ਅਸੀਂ ਪੁਸ਼ਟੀ ਨਹੀਂ ਕਰਦੇ ਇਹਦੇ ਵਿੱਚ ਕੀ ਆ ਕਿ ਨਾਮ ਲਿਆ ਗਿਆ ਸੀਗਾ ਹਰੀ ਨੌ ਦਾ ਹੂੰ ਕੁਝ ਲੋਕ ਕਨਫਿਊਜ਼ਨ ਕਿ ਇਹ ਉਹ ਜਿਹੜੀ ਮਤਲਬ ਕਿ ਗੱਲਬਾਤ ਹੋ ਰਹੀ ਆ ਜਿਹੜੀ ਉਹ ਆਡੀਓ ਸੁਣਾਈ ਗਈ ਆ ਕਿ ਅਮਰਤਪਾਲ ਸਿੰਘ ਤੇ ਸ਼ਾਇਦ ਗੁਰਪ੍ਰੀਤ ਸਿੰਘ ਹਰੀ ਨੌ ਜੀ ਅਸੀਂ ਕਨਫਰਮ ਕੀਤਾ ਇਹਦੇ ਵਿੱਚ ਸੁਖਪ੍ਰੀਤ ਹਾਰੀ ਨਾਉ ਦੀ ਗੱਲ ਹੈ ਹਮ ਉਹ ਤੇ ਮਲੇਰੀਆ ਸਾਹਿਬ ਵੀ ਦੱਸਦੇ ਆ ਕਿ ਉਹ ਨਹੀਂ ਹਾਜ ਪ੍ਰੀਤ ਸਿੰਘ ਹੈ ਸੁਖਪ੍ਰੀਤ ਹੈ ਕੁਝ ਲੋਕ ਗੁਰਪ੍ਰੀਤ ਸਮਝ ਰਹੇ ਸੀ ਸੁਖਪ੍ਰੀਤ ਚਚੇਰਾ ਭਰਾ ਗੁਰਪ੍ਰੀਤ ਦਾ ਹਮ ਉਹ ਇਸ ਗੱਲ ਨੂੰ تسلیم ਕਰਦੇ ਆ ਕਿ ਭਾਈ ਇਹ 2021 ਦੀ ਗੱਲਬਾਤ ਹੈ ਹਮ 2021 ਦੀ ਗੱਲਬਾਤ ਹੈ ਜਦੋਂ ਮੈਂ 28000 ਰਾਮ ਲੈਣਾ ਸੀ ਜੀ ਕਉਕੇ ਦਵਾਈ ਚ ਸੀ ਕਿ ਨਾ ਦੋਨਾਂ ਦਾ ਬਹੁਤ ਡੀਮ ਪਿਆਰ ਸੀਗਾ ਆਪਸ ਦੇ ਵਿੱਚ ਤਾਂ ਇਹ ਸਾਰੇ ਨੇੜੇ ਸੀਗੇ ਨਾ ਬਿਲਕੁਲ ਰੋਪਸੀਗਾ ਤਾਂ ਇਹ ਤਾਂ ਰਹੀ ਜਿਹੜੀ ਕਿ ਬਿਕਰਮ ਸਿੰਘ ਮਜੀਠੀਆ ਦਾ ਦਾਵਾ ਰਿਹਾ ਹੈ ਕਿ ਭਾਈ ਅਮਰਪਾਲ ਸਿੰਘ ਦੇ ਖਿਲਾਫ ਤਾਂ ਦੇਖੋ ਵਿਰੋਧੀ ਧਿਰਾਂ ਵੀ ਨੇ ਔਰ ਮੌਜੂਦਾ ਸਰਕਾਰ ਭਗਵੰਤ ਮਾਨ ਦੀ ਇਹ ਵੀ ਕਿਤੇ ਨਾ ਕਿਤੇ ਭਾਈ ਅਮਰਪਾਲ ਸਿੰਘ ਨੂੰ ਮਰਵਾਉਣਾ ਚਾਹੁੰਦੀ ਹੈ ਅੰਦਰ ਰੱਖਣਾ ਚਾਹੁੰਦੀ ਹੈ ਅਮਰਪਾਲ ਸਿੰਘ ਦੇ ਪਿਤਾ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਜਿਹੜੀ ਸਰਕਾਰ ਇਹ ਭਾਈ ਅਮਰਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਕਤਲ ਕਰਵਾਉਣਾ ਚਾਹੁੰਦੀ ਹੈ ਤਾ ਦੂਜੇ ਪਾਸੇ ਉਹਨਾਂ ਦੇ ਜਿਹੜੇ ਵਕੀਲ ਨੇ ਈਮਾਨ ਸਿੰਘ ਖਾਰਾ ਉਹਨਾਂ ਨੇ ਵੀ ਬਹੁਤ ਵੱਡਾ ਦਾਅਵਾ ਕੀਤਾ ਕਿ ਜਿਹੜੀ ਸਰਕਾਰ ਆ ਇਹਨੂੰ ਡਰ ਸਿਰਫ ਇੱਕੋ ਹੀ ਹੈ ਹੋਰ ਮਾਮਲਾ ਕੋਈ ਵਿੱਚ ਹੈ ਹੀ ਨਹੀਂ ਕਿਉਂਕਿ ਇਹਨਾਂ ਨੂੰ ਪਤਾ ਕਿ 2027 ਦਾ ਜਿਹੜਾ ਕਿ ਮੁੱਖ ਮੰਤਰੀ ਐਲਾਨੇ ਗਏ ਆ ਭਾਈ ਅਮਰਪਾਲ ਸਿੰਘ ਬਸ ਸਿਰਫ ਇਹੀ ਗੱਲ ਤੋਂ ਇਹਨਾਂ ਨੂੰ ਖੌਫ ਹੈ ਕਿ ਪੰਜਾਬ ਦੀ ਜਨਤਾ ਭਾਈ ਅਮਰਪਾਲ ਸਿੰਘ ਦੇ ਇੱਕ ਜਿਵੇਂ ਪਹਿਲਾ ਫਤਵਾ ਸੁਣ ਆ ਚੁੱਕੀ ਹੈ ਔਰ ਹੁਣ ਮੁੱਖ ਮੰਤਰੀ ਬਣਾ ਕੇ ਕਹਿੰਦੇ ਅਸੀਂ ਬਾਹਰ ਲੈ ਕੇ ਆਉਣਾ ਹੈ ਹੁਣ ਪੰਜਾਬ ਦੇ ਲੋਕ ਕਹਿੰਦੇ ਅਸੀਂ ਪੰਜਾਬ ਦੇ ਉਸ ਨੌਜਵਾਨ ਨੂੰ ਮੁੱਖ ਮੰਤਰੀ ਬਣਾ ਕੇ ਬਾਹਰ ਕੱਢਾਂਗੇ ਤਾਂ ਸਵਾਲ ਬੜੇ ਅਹਿਮ ਨੇ ਔਰ ਦੂਜੇ ਪਾਸੇ ਪੰਜਾਬ ਦੀ ਜਨਤਾ ਚਾਹੁੰਦੀ ਸੀ ਸਿਰਫ ਇੱਕ ਜਿਹੜੀ ਕਾਂਸਟੇਬਲ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ ਕਾਲੀ ਠਾਰ ਦੇ ਵਿੱਚ ਚਿੱਟੇ ਸਮੇਤ ਫੜੀ ਜਾਂਦੀ ਹੈ ਤੇ ਪੰਜਾਬ ਦੇ ਲੋਕ ਕੀ ਕਹਿੰਦੇ ਨੇ ਕਹਿੰਦੇ ਭਗਵੰਤ ਮਾਨ ਸਰਕਾਰ ਇਹਦੇ ਉੱਤੇ ਨਕਾਮ ਰਹੀ ਹੈ ਕਿਉਂਕਿ ਅਕਸਰ ਤੁਸੀਂ ਵੇਖਿਆ ਵੀ ਜਿਵੇਂ ਕੋਈ ਸਰਪੰਚ ਹੈ ਕਿਸੇ ਦੇ ਗੋਲੀ ਮਾਰ ਦਿੰਦਾ ਜਿਵੇਂ ਹੁਣ ਪਿੱਛੇ ਜੇ ਇੱਕ ਪੁਲਿਸ ਅਫਸਰ ਮਾਰਿਆ ਗਿਆ ਤਾਂ ਭਗਵੰਤ ਮਾਨ ਸਰਕਾਰ ਨੇ ਆਪਣੇ ਇੱਕ ਉਸ ਆਮ ਆਦਮੀ ਪਾਰਟੀ ਦਾ ਜਿਹੜਾ ਸਰਪੰਚ ਸੀ ਉਹਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿਆ ਯਾਨੀ ਉਸ ਪੱਦਰ ਤੇ ਨਹੀਂ ਲਿਆ ਜਿਸ ਪੱਦਰ ਤੇ ਲੈਣਾ ਚਾਹੀਦਾ ਤਾ ਜੇਕਰ ਹੁਣ ਉਥੇ ਜਵਾਬੀ ਹਮਲਾ ਹੋ ਜਾਂਦਾ ਪੁਲਿਸ ਉਹਨਾਂ ਦੇ ਬੋਲੀਆਂ ਮਾਰ ਦਿੰਦੀ ਦੋ ਚਾਰ ਬੰਦੇ ਹੋਰ ਵੀ ਨਾਲ ਮਾਰ ਕੇ ਸਿੱਟ ਦਿੰਦੇ ਤੇ ਫਿਰ ਡੀਐਸਪੀ ਨੂੰ ਫੇਰ ਕਹਿਣਾ ਸੀ ਤੇ ਲੋਕ ਉਹਦੇ ਕੋਸ ਰਹੇ ਸੀ ਡੀਐਸਪੀ ਨੂੰ ਕਹਿੰਦੇ ਅਤਲ ਸੋਨੀ ਉਥੇ ਸੀਗਾ ਤੇ ਭਾਈ ਉਹਦੇ ਸਾਹਮਣੇ ਕਤਲ ਹੋ ਗਿਆ ਇੱਕ ਇਨਸਪੈਕਟਰ ਦਾ ਤਾਂ ਫੇਰ ਹੁਣ ਤੁਸੀਂ ਇਹ ਵੀ ਦੱਸੋ ਵੀ ਜੇ ਜਵਾਬੀ ਹਮਲਾ ਹੋ ਜਾਂਦਾ ਤਾਂ ਫੇਰ ਭਗਵੰਤ ਮਾਨ ਸਰਕਾਰ ਇਹਨਾਂ ਨੂੰ ਨਾ ਕੋਸਦੀ ਜਾਂ ਫਿਰ ਇਹਨਾਂ ਨੂੰ ਜੇਲਾ 'ਚ ਨਾ ਕੱਲਦੀ ਸੇ ਨਾ ਗੱਲਾਂ ਕਰਕੇ ਜਿਵੇਂ ਅਮਨਦੀਪ ਕੌਰ ਬਠਿੰਡੇ ਵਾਲੀ ਫੜੀ ਜਾਂਦੀ ਆ ਤਾਂ ਪੰਜਾਬ ਪਰਦੇ ਲੋਕ ਸਾਰੇ ਹਿੰਦੁਸਤਾਨ ਦੇ ਲੋਕ ਪੂਰੇ ਹਿੰਦੁਸਤਾਨ ਦੇ ਲੋਕ ਕਹਿੰਦੇ ਨੇ ਕਿ ਭਗਵਾਨ ਤਮਾਨ ਸਰਕਾਰ ਨੂੰ ਇਹਦੇ ਉੱਤੇ ਬਲਡੋਜ਼ਰ ਚਲਾਉਣਾ ਚਾਹੀਦਾ ਜਿਹੜੀ 2 ਕਰੋੜ ਦੀ ਉਹਦੇ ਕੋਠੀ ਬਣਾਈ ਹੋਈ ਆ ਬਠਿੰਡੇ ਦੇ ਵਿੱਚ ਯਾਨੀ ਉਸ ਇਲਾਕੇ ਦੇ ਵਿੱਚ ਆ ਜਿੱਥੇ ਬਹੁਤ ਸਾਰੇ ਰਹੀਸ ਲੋਕ ਰਹਿੰਦੇ ਨੇ ਤਾਂ ਹੁਣ ਇੰਨੇਆਂ ਗੱਲਾਂ ਦੇ ਬਾਵਜੂਦ ਵੀ ਪਤਾ ਹੋਣ ਦੇ ਬਾਵਜੂਦ ਵੀ ਇਹਦਾ ਕਰੈਕਟਰ ਕੀ ਰਿਹਾ ਬਾਦਲ ਕਹਿੰਦੇ ਉਹਨੂੰ ਭਰਤੀ ਕਰਵਾਇਆ ਪਿੱਛੇ ਜੇ ਗੱਲ ਉੱਡੀ ਸੀ ਕਹਿੰਦੇ ਬਾਦਲ ਦੇ ਨਾਨਕਿਆਂ ਦੇ ਨਾਲ ਯਾਨੀ ਜਿਹੜਾ ਸੁਖਵੀਰ ਸਿੰਘ ਬਾਦਲ ਹੈ ਉਹਦੇ ਨਾਨਕਿਆਂ ਦੇ ਨਾਲ ਸੰਬੰਧ ਹੈ ਯਾਨੀ ਬਾਦਲ ਦੇ ਨਾਨਕਿਆਂ ਦੇ ਘਰੇ ਯਾਨੀ ਜਿਹੜੇ ਬਾਦਲ ਦੇ ਸਹੁਰੇ ਸੀ ਉਹਨਾਂ ਦੇ ਘਰੇ ਇਹਦੀ ਮਾਂ ਕੰਮ ਕਰਦੀ ਸੀ ਉਹਨਾਂ ਨੇ ਭਰਤੀ ਕਰਵਾਈ ਸੀ ਕੌਨਸਟੇਬਲ ਅਮਨਦੀਪ ਕੌਰ ਤੇ ਸਾਰੇ ਪੰਜਾਬ ਦੇ ਲੋਕਾਂ ਨੇ ਇੱਕੋ ਹੀ ਮੰਗ ਰੱਖੀ ਕਿ ਭਾਈ ਇਹਦਾ ਬਲਡੋਜਰ ਚਲਾ ਕੇ ਦਾ ਘਰ ਢਾ ਦੇਣਾ ਚਾਹੀਦਾ ਭਗਵਾਨ ਤਮਨ ਸਰਕਾਰ ਖੁਦ ਮੁੱਖ ਮੰਤਰੀ ਪੰਜਾਬ ਦੇ ਇੱਕ মিডিਆ ਦੇ ਵਿੱਚ ਬਿਆਨ ਦੇ ਦਿੰਦੇ ਆ ਕਹਿੰਦੇ ਸਾਡਾ ਚਾਹੇ ਕੋਈ ਐਮ ਐਲ ਏ ਆ ਚਾਹੇ ਕੋਈ ਲੀਡਰ ਹੋਰ ਆ ਚਾਹੇ ਕੋਈ ਮੰਤਰੀ ਆ ਤੇ ਚਾਹੇ ਕੋਈ ਪੁਲਿਸ ਆਫਸਰ ਆ ਅਸੀਂ ਨਹੀਂ ਬਖਸ਼ਾਂਗੇ ਨਸ਼ਾ ਵਿਰੁੱਧ ਜਿਹੜਾ ਯੁੱਧ ਛੇੜਿਆ ਇਹਨੂੰ ਸਾਰਿਆਂ ਨੂੰ ਇਹਨਾਂ ਦੇ ਵਿੱਚ ਹੀ ਲਾਵਾਂਗੇ ਯਾਨੀ ਸਭ ਤੋਂ ਚੱਲਣਾ ਜਿਹੜਾ ਕਾਨੂੰਨ ਆ ਵਰ ਕਿਤੇ ਨਾ ਕਿਤੇ ਬਖਰੇਵੇਂ ਰੱਖੇ ਜਾਂਦੇ ਆ ਆਪਦੇ ਮਲਾਜਮਾਂ ਨੂੰ ਆਪਦੇ ਪੁਲਿਸ ਅਫਸਰਾਂ ਨੂੰ ਭਗਵੰਤ ਮਾਨ ਸਰਕਾਰ ਲਗਾਤਾਰ ਬਚਾਉਂਦੀ ਆ ਰਹੀ ਹੈ ਜਿਵੇਂ ਹੁਣ ਕਰਨਲ ਤੇ ਹਮਲਾ ਹੋ ਗਿਆ ਸੀ ਤਾਂ ਚਾਰ ਪੁਲਿਸ ਅਫਸਰ ਵਰਦੀ ਦੇ ਵਿੱਚ ਇੱਕ ਬੰਦੇ ਨੂੰ ਕੁੱਟਦੇ ਨੇ ਜਿਹੜਾ ਅੱਗੋਂ ਕਹਿੰਦਾ ਮੈਂ ਕਰਨਲ ਆ ਤਾਂ ਫੇਰ ਉਸ ਬੰਦੇ ਦਾ ਅਜ ਤੱਕ ਕੋਈ ਇਨਸਾਫ ਨਹੀਂ ਹੋਇਆ ਬਲਕਿ ਨਾਲੇ ਉਦੇ ਘਰ ਵਾਲੀ ਕਰਨਲ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲ ਚੁੱਕੀ ਸੀ ਤਾਂ ਤੁਸੀਂ ਇਹ ਦੇਖੋ ਵੀ ਏਡੇ ਏਡੇ ਅਧਿਕਾਰੀਆਂ ਨੂੰ ਇਨਸਾਫ ਨਹੀਂ ਮਿਲਦਾ ਤੇ ਜਿਹੜੀ ਬਠਿੰਡੇ ਵਾਲੀ ਕੌਨਸਟੇਬਲ ਹੈ ਪਰ ਇਹਦੇ ਉੱਤੇ ਬਲਡوزر ਕਿਵੇਂ ਚਲਾ ਦੂ ਭਗੰਤ ਮਾਰ ਜੜਾਂ ਕਹਿੰਦੇ ਬਹੁਤ ਮਜ਼ਬੂਤ ਹੈ ਪਰ ਇੰਨੀਆਂ ਵੀ ਕਿਹੜੀਆਂ ਜੜਾਂ ਜਿਹੜੀਆਂ ਮੁੱਖ ਮੰਤਰੀ ਤੋਂ ਵੀ ਉੱਪਰ ਹੋਣ ਸਵਾਲ ਬਹੁਤ ਵੱਡੇ ਮੁੱਖ ਮੰਤਰੀ ਵੀ ਦਬ ਚੁੱਕੇ ਹਨ ਇਹਨਾਂ ਦੇ ਸਾਹਮਣੇ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਵੀਰੋ ਵੀਡੀਓ ਤੁਸੀਂ ਦੇਖੀ ਦੋਨਾਂ ਵੀਡੀਓ ਦੇ ਮੁਤਲਕ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਪਹਿਲੇ ਭਾਈ ਅਮਰਤਪਾਲ ਤੇ ਮੁਤਲਕ ਜਿਹੜੀ ਉਹ ਵੀਡੀਓ ਆਡੀਓ ਆਈ ਹੈ ਜਿਹੜੀ ਕਿ ਹੁਣ ਚਰਚਾਵਾ ਦੇ ਵਿੱਚ ਹੈਗੀ ਆ ਵਿਆਧਿਕ ਵਿਵਾਦਿਕ ਬਿਆਨ ਦਿੱਤੇ ਜਾ ਰਹੇ ਗਿਆ ਵਿਕਰਮ ਮਜੀਠੀਆ ਲੋ ਔਰ ਉਹ ਜਿਹੜੇ ਬਿਆਨ ਹੈ ਉਹ ਦੇਖ ਕੇ ਲੱਗਦਾ ਹੈ ਕਿ ਸੀਐਮ ਭਗਵੰਤ ਮਾਨ ਜੜਾ ਵਾ ਬਾਦਲਾਂ ਕੋਲੋਂ ਡਰਦਾ ਹੈਗਾ ਵੈ ਇਸ ਲਈ ਤੇ ਕੋਈ ਵੀ ਐਸਾ ਐਕਸ਼ਨ ਨਹੀਂ ਹੇ ਤੱਕ ਲਿਆ ਗਿਆ ਜਦ ਕਿ ਸੀਐਮ ਭਗਵੰਤ ਮਾਨ ਨੇ ਇਸ ਚੀਜ਼ ਦਾ اقرار ਵੀ ਕੀਤਾ ਹੈ ਕਿ ਜਿਹੜਾ ਵਿਕਰਮ ਮਝੂਠੀਆ ਉਹ ਬੜਾ ਵਰਦਾ ਚਿੱਟੇ ਦਾ ਤੰਦਾ ਕਰਨੇ ਵਾਲਾ ਹੈਗਾ ਵੈ ਤੇ ਫਿਰ ਉਹਦੇ ਖਿਲਾਫ ਕਿਉਂ ਨਹੀਂ ਐਕਸ਼ਨ ਲਿਆ ਜਾ ਰਿਹਾ ਹੈਗਾ ਸਿਰਫ ਗਰੀਬਾਂ ਦੇ ਖਿਲਾਫ ਹੀ ਐਕਸ਼ਨ ਲੈਣਾ ਐ ਜਾਂ ਉਹਨਾਂ ਦੇ ਘਰ ਹੀ ਟੋਣੇ ਆ ਦੂਸਰੇ ਪਾਸੇ ਜਿਹੜੀ ਮਨਦੀਪ कौर ਹੈਗੀ ਹੈ ਜਿਹੜੀ ਕਿ ਫੜੀ ਗਈ ਸੀਗੀ ਸੀਐਮ ਭਗਵੰਤ ਮਾਨ ਨੇ ਜਲਦਬਾਜ਼ੀ ਚ ਕਹਿ ਲਵੋ ਜਾਂ ਲੋਗਾਂ ਦਾ ਗੁੱਸਾ ਠੰਡੇ ਕਰਨਾ ਵਾਸਤੇ ਬਿਆਨ ਤੇ ਦੇ ਦਿੱਤਾ ਕਿ ਹੁਣ ਕੋ ਭਾਵੇਂ ਸੰਤਰੀयत ਤੇ ਮੰਤਰੀ ਹਰ ਇੱਕ ਦਖਲਾਫ ਐਕਸ਼ਨ ਲਿਆ ਜਾਏਗਾ ਲੇਕਿਨ ਹਈ ਤੱਕ ਕੋਈ ਐਕਸ਼ਨ ਨਜ਼ਰ ਨਹੀਂ ਆ ਰਿਹਾ ਹੈਗਾ ਬਈ ਤੁਸੀਂ ਕੀ ਰਾਏ ਰੱਖਦੇ ਆ ਤੁਹਾਡਾ ਕੀ ਕਹਿਣਾ ਹੈ ਕਿ ਇਹ ਦੋਨੇ ਮਾਮਲੇ ਜਿਹੜੇ ਹੋਏ ਆ ਇਹਨਾਂ ਦੇ ਵਿੱਚ ਕੀ کہڑا کردار جڑا ہے وہ تک ہے کہ وہ سی ایم بگوت مان یا سی ایم بگوت مان انا دے خلاف ایکشن لے گا یا نہیں لے گا کومنٹ میں لازمی دسو روکیے اپنا ڈھیر سارا خیال ملانگے اگلی ویڈیو دنال اللہ حافظ